ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਸਰਦਾਰ ਮਾਲਵਿੰਦਰ ਸਿੰਘ ਮਾਲੀ ਸਾਹਿਬ ਲਾਈਨ ਤੇ ਜੁੜੇ ਨੇ। ਮਾਲੀ ਸਾਹਿਬ, ਸਵਾਗਤ ਹੈ ਤੁਹਾਡਾ ਜੀ।
ਸ਼ੁਕਰੀਆ ਜੀ।
ਜੀ ਮਾਲੀ ਸਾਹਿਬ, ਇੱਕ ਪਾਸੇ ਦੇਸ਼ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਨੇ, ਪੰਜਾਬ ਦੇ ਵਿੱਚ ਜੂਨ ਦਾ ਮਹੀਨਾ ਡਿਸਾਈਡ ਹੈ, ਪਰ ਜਿਸ ਤਰੀਕੇ ਦੇ ਨਾਲ ਹੁਣ ਪਹਿਲਾਂ ਕਿਸਾਨ ਜਥੇਬੰਦੀਆਂ ਨੇ ਕਿਹਾ ਕਿ ਅਸੀਂ ਬੀਜੇਪੀ ਦੇ ਲੀਡਰਾਂ ਦਾ ਵਿਰੋਧ ਕਰਾਂਗੇ, ਅਸੀਂ ਉਹਨਾਂ ਨੂੰ ਸਵਾਲ ਪੁੱਛਾਂਗੇ ਜੇਕਰ ਉਹ ਸਾਡੇ ਪਿੰਡਾਂ ਦੇ ਵਿੱਚ ਆਉਂਦੇ ਨੇ, ਸਾਡੇ ਕਸਬਿਆਂ ਦੇ ਵਿੱਚ, ਸਾਡੇ ਸ਼ਹਿਰਾਂ ਦੇ ਵਿੱਚ ਪ੍ਰਚਾਰ ਕਰਨ ਆਉਂਦੇ ਨੇ, ਕਿਉਂਕਿ ਬੀਜੇਪੀ ਨੇ ਜਿਹੜੀਆਂ ਗੱਲਾਂ ਕਹੀਆਂ ਸੀ ਬੀਜੇਪੀ ਉਹਨਾਂ ਤੇ ਖਰੀ ਨਹੀਂ ਉਤਰੀ। ਤੇ ਨਾਲੋਂ ਨਾਲ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਪਾਂ ਨਿੱਤ ਦਿਨ ਦੇਖ ਰਹੇ ਹਾਂ ਕਿ ਆਮ ਆਦਮੀ ਪਾਰਟੀ ਦੇ ਵੱਡੇ ਨੇਤਾਵਾਂ ਦਾ ਵੀ ਘਿਰਾਓ ਹੋ ਰਿਹਾ। ਗੁਰਮੀਤ ਸਿੰਘ ਖੁੱਡੀਆਂ ਨੂੰ ਕਿੰਨੇ ਵਾਰ ਘੇਰ ਲਿਆ, ਉਹਨਾਂ ਦੇ ਪੁੱਤਰ ਨੇ, ਉਹ ਪ੍ਰਚਾਰ ਦੇ ਵੀ ਜਾਂਦੇ, ਉਹਨਾਂ ਨੂੰ ਵੀ ਘੇਰ ਲਿਆ ਜਾਂਦਾ। ਸੋ ਜਿਹੜੀ ਆਹ ਚੀਜ਼ ਹੈ, ਇਹਦਾ ਕੀ ਇੰਪੈਕਟ ਰਹੂਗਾ ਪੋਲੀਟਿਕਸ ਦੇ ਉੱਪਰ, ਇਸ ਬਾਰੇ ਤੁਹਾਡੇ ਤੋਂ ਸਮਝਾਂਗੇ। ਕਿਵੇਂ ਵੇਖ ਰਹੇ ਹੋ ਤੁਸੀਂ ਸਾਰੀ ਗੱਲਬਾਤ ਨੂੰ ਜੀ?
ਭੰਗੂ ਸਾਹਿਬ ਨਾ, ਇਹ ਮਾਮਲਾ ਜਿਹੜਾ ਥੋੜਾ ਜਿਹਾ ਵੱਡੇ ਪ੍ਰਸੰਗ 'ਚ ਸਮਝਣ ਦੀ ਲੋੜ ਆ, ਜਿਵੇਂ ਮੈਨੂੰ ਮਹਿਸੂਸ ਹੁੰਦਾ
ਜੀ।
ਦੇਖੋ, ਭਾਜਪਾ ਦਾ ਇੱਕ ਏਜੰਡਾ, ਉਹਨਾਂ ਨੇ ਮੁਲਕ ਨੂੰ ਹਿੰਦੂ ਰਾਸ਼ਟਰ ਬਣਾਉਣਾ। ਉਹਨਾਂ ਨੇ ਹੁਣ ਤੱਕ ਜੋ ਵੀ ਪ੍ਰਚਾਰ ਕੀਤਾ, ਜੋ ਵੀ ਗੱਲਾਂ ਕੀਤੀਆਂ ਨੇ, ਜਾਂ ਹੁਣ ਪਹਿਲੇ ਚੋਣ ਤੋਂ ਬਾਅਦ ਜਿਵੇਂ ਨਰਿੰਦਰ ਮੋਦੀ ਮੁਸਲਮਾਨਾਂ ਤੇ ਆਪਣੇ ਹਮਲੇ ਦੀ ਧਾਰ ਕੇਂਦਰਿਤ ਕਰ ਰਿਹਾ, ਡਾਕਟਰ ਮਨਮੋਹਨ ਸਿੰਘ ਦੇ ਜਿਹੜੇ ਕਥਨ ਆ ਉਹਨਾਂ ਨੂੰ ਵਿਗਾੜ ਕੇ ਝੂਠ ਬੋਲ ਰਿਹਾ ਵੀ ਜੇ ਪਹਿਲੀ ਤਾਂ ਗੱਲ ਇਹ ਸੀ ਨਾ 400 ਤੋਂ ਪਾਰ, ਫੇਰ ਕਹਿੰਦਾ 370, ਹੁਣ ਕਹਿਣ ਲੱਗ ਗਿਆ ਬਹੁ ਸੰਮਤੀ ਤਾਂ ਆਉਣੀ ਹੀ ਚਾਹੀਦੀ ਆ। ਉਸ ਤੋਂ ਬਾਅਦ ਕਹਿਣ ਲੱਗਿਆ ਜੇ ਇਹ ਆ ਗਏ ਤਾਂ ਇਹਨਾਂ ਨੇ ਕੀ ਕਰਨਾ, ਤੁਹਾਡਾ ਸਾਰਾ ਕਮਾਇਆ ਹੋਇਆ ਸਰਮਾਇਆ ਮੁਸਲਮਾਨਾਂ ਨੂੰ ਦੇ ਦੇਣਾ। ਮਤਲਬ ਇਹ ਤਾਂ ਸਾਰਾ ਹਿੰਦੁਸਤਾਨ ਵੇਚ ਰਿਹਾ, ਹਵਾਈ ਅੱਡੇ, ਰੇਲ, ਜੋ ਆਪਾਂ ਚਲੋ ਬਹੁਤ ਹੋਈਆਂ ਹੋਈਆਂ ਨੇ, ਮੈਂ ਵਿਆਖਿਆ 'ਚ ਨਹੀਂ ਜਾਂਦਾ। ਤੇ ਹੁਣ ਡਰਾ ਇਹ ਰਿਹਾ ਖਾਸ ਕਰਕੇ ਹਿੰਦੂਆਂ ਨੂੰ ਵੀ ਇਹਨਾਂ ਨੇ ਤਾਂ ਸਾਰਾ ਦੇਸ਼ ਦਾ ਸਰਮਾਇਆ ਮੁਸਲਮਾਨਾਂ ਨੂੰ ਦੇ ਦੇਣਾ। ਇਸ ਪ੍ਰਸੰਗ 'ਚ ਜਦੋਂ ਅਸੀਂ ਦੇਖਦੇ ਹਾਂ, ਦੇਖੋ ਮਨੀਪੁਰ ਵਾਲੀ ਗੱਲ ਦੇਖ ਲਓ, ਜੰਮੂ ਕਸ਼ਮੀਰ ਵਾਲੀ ਗੱਲ ਦੇਖ ਲਓ, ਤੇ ਕਮਾਲ ਦੀ ਗੱਲ ਇਹ ਆ ਭੰਗੂ ਸਾਹਿਬ, ਜਿਹੜੇ ਬੰਦਿਆਂ ਨੇ ਜੰਮੂ ਕਸ਼ਮੀਰ ਦੀ ਧਾਰਾ 370 35A ਤੋੜੀ, ਜਿਹੜਾ ਖੱਟਰ ਕਹਿੰਦਾ ਸੀ ਉੱਥੋਂ ਦੀਆਂ ਸੋਹਣੀਆਂ ਕੁੜੀਆਂ ਨਾਲ ਹੁਣ ਹਰਿਆਣਵੀ ਮੁੰਡੇ ਵਿਆਹ ਕਰਾ ਸਕਦੇ ਆ, ਜਿਹੜੇ ਕਹਿੰਦੇ ਸੀ ਅਸੀਂ ਉੱਥੇ ਖੁਸ਼ਹਾਲੀ ਦਾ ਦੌਰ ਸ਼ੁਰੂ ਕਰਤਾ। ਭਾਰਤੀ ਜਨਤਾ ਪਾਰਟੀ ਜੰਮੂ ਕਸ਼ਮੀਰ ਨੂੰ ਜਿਹੜਾ ਇਹਨਾਂ ਨੇ ਕੇਂਦਰੀ ਸ਼ਾਸਿਤ ਪ੍ਰਦੇਸ਼ ਬਣਾਇਆ ਹੋਇਆ, ਉੱਥੇ ਚੋਣ ਨਹੀਂ ਲੜ ਰਹੀ, ਉਮੀਦਵਾਰ ਨਹੀਂ ਖੜਾ ਕਰ ਰਹੀ। ਦੂਜੀ ਗੱਲ, ਆਮ ਆਦਮੀ ਪਾਰਟੀ ਹਿਮਾਚਲ 'ਚ ਨਹੀਂ ਉਮੀਦਵਾਰ ਖੜਾ ਕਰ ਰਹੀ।
ਤੀਜੀ ਗੱਲ, ਇਹਨਾਂ ਨੇ ਪੰਜਾਬ ਨੂੰ ਨਿਖੇੜ ਲਿਆ। ਕਿਸਾਨ ਅੰਦੋਲਨ ਜਿਹੜਾ ਸ਼ੁਰੂ ਕੀਤਾ, ਆਪ ਮੁਹਾਰੇ ਉਹਨਾਂ ਨੇ ਕੀਤਾ, ਬੇਵਕਤਾ ਸ਼ੁਰੂ ਕੀਤਾ, ਉਹਨੂੰ ਇੱਕ ਜਾਲ 'ਚ ਫਸਾ ਕੇ ਇਹ ਤਾਂ ਇਹ ਚਾਹੁੰਦੇ ਸੀ ਵੀ ਅਸੀਂ ਕਿਸਾਨ ਅੰਦੋਲਨ ਨੂੰ ਕੁਚਲ ਦਾਂਗੇ ਤੇ ਮੁਲਕ 'ਚ ਵੋਟਾਂ ਬਟੋਰਾਂਗੇ।
ਜੀ।
ਉਹ ਗੱਲ ਇਹਨਾਂ ਦੀ ਸਿਰੇ ਨਾ ਲੱਗੀ। ਕਿਸਾਨ ਆਗੂ ਇਹ ਚਾਹੁੰਦੇ ਸੀ ਵੀ ਅਸੀਂ ਇਹ ਸਾਬਤ ਕਰ ਦਾਂਗੇ ਅਸਲੀ ਕਿਸਾਨ ਲੀਡਰ ਅਸੀਂ ਹਾਂ। ਇਹਨਾਂ ਦਾ ਉਹ ਸਾਰਾ ਪੈਟਰਨ ਹੋ ਗਿਆ ਫੇਲ। ਕਿਸਾਨਾਂ ਦਾ ਗੁੱਸਾ ਜਿਹੜਾ ਆਮ ਆਦਮੀ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਕੇਂਦਰਿਤ ਹੋ ਰਿਹਾ, ਮਤਲਬ ਅੱਡ ਅੱਡ ਥਾਵਾਂ ਤੇ, ਕਿਉਂਕਿ ਈਵਨ ਮਤਲਬ ਪੰਨੂ ਪੰਧੇਰ ਨੂੰ ਵੀ ਇਹ ਕਹਿਣਾ ਪੈ ਗਿਆ, ਜਿਹੜੇ ਕਹਿੰਦੇ ਸੀ ਅਸੀਂ ਗੈਰ ਸਿਆਸੀ ਹਾਂ, ਜਿਹੜੇ ਕਹਿੰਦੇ ਸੀ ਵੀ ਵੋਟ ਦੀ ਚੋਟ ਦੀ ਗੱਲ ਨਹੀਂ ਕਰਨੀ, ਜਿਹੜੇ ਕਹਿੰਦੇ ਸੀ ਅਸੀਂ ਇਹ ਨਹੀਂ ਗੱਲ ਕਰਨੀ, ਉਹਨਾਂ ਨੂੰ ਵੀ ਕਹਿਣਾ ਪੈ ਗਿਆ ਕਿ ਭਾਜਪਾ ਨੂੰ ਸਵਾਲ ਪੁੱਛੋ, ਘੇਰ ਘੇਰ ਪੁੱਛੋ। ਚਲੋ ਦੂਜਾ ਕਿਸਾਨ ਮੋਰਚਾ ਜਿਹੜਾ ਉਹ ਤਾਂ ਇਹ ਗੱਲ ਕਹਿ ਰਿਹਾ। ਹੁਣ ਇਹਦੇ ਵਿੱਚ ਜਿਹਾ ਦਾ ਮਾਹੌਲ, ਚਾਹੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਉਹਨੇ ਕਿਹਾ ਵੀ ਕੋਈ ਧੱਕਾ ਨਹੀਂ ਕਰਨਾ, ਕੋਈ ਹਿੰਸਾ ਨਹੀਂ ਕਰਨੀ, ਕੋਈ ਦਬਾਅ ਨਹੀਂ ਪਾਉਣਾ। ਉਹ ਜਿਹੜਾ ਹੁੰਦਾ ਨਾ ਵੀ ਘੇਰ ਘੇਰ ਪੁੱਛੋ ਵੋਟਾਂ ਪਾਉਣ ਵਾਲੇ ਉਹ ਸਾਡਾ ਕਿਉਂ ਹੈ ਮੰਦਾ ਹਾਲ, ਵੀ ਉਹਨਾਂ ਨੂੰ ਘੇਰ ਕੇ ਸਵਾਲ ਪੁੱਛਣੇ ਨੇ। ਜੇ ਪਿੰਡ ਚ ਆਉਣ, ਇਹ ਨਹੀਂ ਵੀ ਅਸੀਂ ਤੁਹਾਨੂੰ ਵੜਨ ਨਹੀਂ ਦੇਣਾ ਪਿੰਡ ਚ, ਉਹਨਾਂ ਨੂੰ ਕਹੋ ਆ ਜਾਓ, ਉਹਨਾਂ ਨੂੰ ਸਾਰੇ ਪਿੰਡ ਦੇ ਸਾਹਮਣੇ ਲਾਜਵਾਬ ਕਰੋ। ਪਰ ਜਿਵੇਂ ਪੰਜਾਬ ਦੇ ਵਿੱਚ ਧੱਕਾ ਮੁੱਕੀ ਜੀ ਵਰਤ ਰਹੀ ਆ, ਪੁਲਿਸ ਨਾਲ ਇਹ ਹੋ ਰਿਹਾ ਜੀ, ਉਹਨਾਂ ਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ ਵੀ ਤੁਸੀਂ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ, ਅਸੀਂ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ। ਇਹਦੇ ਵਿੱਚੋਂ ਨਾ ਮੇਰੇ ਮਨ 'ਚ ਇੱਕ ਖਦਸ਼ਾ ਪੈਦਾ ਹੋ ਰਿਹਾ। ਖਦਸ਼ਾ ਪੈਦਾ ਇਹ ਹੋ ਰਿਹਾ, ਇਹ ਤਾਂ ਦੇਖੋ ਭਾਜਪਾ ਜਿਹਨੂੰ ਮਰਜ਼ੀ ਲੈ ਆਵੇ ਪੰਜਾਬ 'ਚ, ਜਿਹੜਾ ਉਹਨਾਂ ਨੂੰ ਇਹ ਭੁਲੇਖਾ ਨਾ ਹਿੰਦੂ ਸਾਨੂੰ ਵੋਟ ਪਾਊ, ਬਾਈ ਜੀ ਰਾਮ ਮੰਦਿਰ ਦਾ ਮੁੱਦਾ ਉੱਡ ਗਿਆ ਤੇ ਹਿੰਦੂ ਆ ਪੰਜਾਬ 'ਚ ਕਾਰੋਬਾਰੀ, ਜੇ ਉਹਨੂੰ ਇਹ ਲੱਗ ਗਿਆ ਵੀ ਭਾਰਤੀ ਜਨਤਾ ਪਾਰਟੀ ਸੱਤਾ 'ਚ ਨਹੀਂ ਆ ਰਹੀ, ਜਿਹੜੀ ਗੱਲ ਉੱਭਰਨ ਲੱਗ ਗਈ, ਜ਼ਰੂਰੀ ਨਹੀਂ ਉਹ ਭਾਜਪਾ ਨੂੰ ਵੋਟ ਪਾਵੇ। ਹਿੰਦੂ ਵੋਟ ਵੀ ਇਹ ਸੋਚ ਸਕਦੀ ਆ ਵੀ ਜੇ ਇੰਡੀਆ ਗੱਠਜੋੜ ਆ ਰਿਹਾ, ਮੋਦੀ ਨਹੀਂ ਸੱਤਾ 'ਚ ਆ ਰਿਹਾ, ਇਹ ਤਾਂ ਬਾਈ ਜੀ ਰਾਤੋਂ ਰਾਤ ਕੰਨਾਂ ਵਾਟੀ ਕੁਰਰ ਕਰ ਲੈਂਦੇ ਨੇ ਤੇ ਉਹਦੀ ਬਦਲ ਜਾਂਦਾ ਸਾਰਾ ਕੁਝ। ਇਹੀ ਜਿਹੀ ਹਾਲਤ 'ਚ ਜਦੋਂ ਭਾਜਪਾ ਤੇ ਆਮ ਆਦਮੀ ਪਾਰਟੀ ਨੂੰ ਦੇ ਪੰਜਾਬ 'ਚ ਪੈਰ ਨਾ ਲੱਗ ਰਹੇ ਹੋਣ, ਉਮੀਦਵਾਰ ਨਾ ਲੱਭ ਰਹੇ ਹੋਣ, ਜਿਹੜਾ ਮਰਜ਼ੀ ਆਵੇ ਮਤਲਬ ਉਸੇ ਨੂੰ ਉਮੀਦਵਾਰ ਐਲਾਨ ਰਹੇ ਹੋਣ, ਮੈਨੂੰ ਇਹ ਖਤਰਾ ਲੱਗਦਾ ਵੀ ਇਹ ਜੇ ਮਾਹੌਲ ਅਰਾਜਕਤਾ ਵਾਲਾ ਜਾਂ ਇਸ ਤਰ੍ਹਾਂ ਦਾ, ਇਹਨੂੰ ਹਿੰਸਕ ਨਾ ਵੀ ਕਹੋ, ਮਤਲਬ ਧੱਕੇ ਮੁੱਕੀ ਵਾਲਾ ਵੱਧ ਗਿਆ, ਕਿਤੇ ਇਹ ਪੰਜਾਬ ਨੂੰ ਚੋਣਾਂ ਤੋਂ ਆਊਟ ਨਾ ਕਰ ਦੇਣ। ਵੀ ਪੰਜਾਬ 'ਚ ਦੇਖੋ ਜੀ ਚੋਣ ਦਾ ਮਾਹੌਲ ਨਹੀਂ ਰਿਹਾ, ਲੈਵਲ ਪਲੇਇੰਗ ਫੀਲਡ ਨਹੀਂ ਰਿਹਾ, ਪਾਰਟੀਆਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੱਤਾ ਜਾ ਰਿਹਾ, ਪ੍ਰਚਾਰ ਕਰਨ ਦਾ ਹੱਕ ਖੋਹਿਆ ਜਾ ਰਿਹਾ। ਉੱਤੇ ਅਮਿਤ ਸ਼ਾਹ ਦੀ ਸਰਕਾਰ ਆ, ਇੱਥੇ ਆਪਣੀ ਇਹਦੀ ਸਰਕਾਰ ਆ ਭਗਵੰਤ ਮਾਨ ਦੀ, ਆਮ ਆਦਮੀ ਪਾਰਟੀ ਦੀ। ਕਿਤੇ ਦੋਹੇ ਸੀਟੀ ਰਲਾ ਕੇ ਪੰਜਾਬ ਦੀ ਚੋਣ ਨੂੰ ਮੁਲਤਵੀ ਨਾ ਕਰ ਦੇਣ।
ਵੀ ਨਵੀਂ ਸਰਕਾਰ ਬਣਨ ਤੋਂ ਬਾਅਦ ਅਸੀਂ ਚੋਣ ਕਰਾਵਾਂਗੇ। ਨਵੀਂ ਸਰਕਾਰ ਕਿਹਦੀ ਬਣਦੀ ਹੈ? ਇਹਨਾਂ ਦੀ ਬਣਦੀ ਆ, ਫਿਰ ਕਿਵੇਂ ਹੋਣਗੀਆਂ, ਦੂਜਿਆਂ ਦੀਆਂ ਬਣਦੀਆਂ ਫਿਰ ਕਿਵੇਂ ਹੋਣਗੀਆਂ। ਮੈਂ ਇੱਕ ਜ਼ਰੂਰੀ ਨਹੀਂ ਮੇਰੀ ਗੱਲ ਸਹੀ ਹੋਵੇ, ਪਰ ਮੈਂ ਸਾਰੇ ਵਿਚਾਰਵਾਨਾਂ ਬੁੱਧੀਜੀਵੀਆਂ ਦੇ ਸਾਹਮਣੇ ਸਵਾਲ ਸਾਂਝਾ ਕੀਤਾ ਵੀ ਪੰਜਾਬ ਨੂੰ ਇਹਨਾਂ ਨੇ ਲਿਆ ਹੋਇਆ ਨਿਸ਼ਾਨੇ ਤੇ। ਪਹਿਲਾਂ ਇਹ ਕਿਸਾਨ ਅੰਦੋਲਨ ਨੂੰ ਕੁੱਟ ਕੇ ਸਾਬਤ ਕਰਨਾ ਚਾਹੁੰਦੇ ਸੀ ਵੀ ਆਹੀ ਕਿਸਾਨ ਅੰਦੋਲਨ ਸੀ। ਕੁੱਟਿਆ ਇਹਨਾਂ ਨੇ ਜਿੰਨਾ ਕੁ ਕੁੱਟਿਆ, ਤੁਹਾਨੂੰ ਪਤਾ ਹੈ, ਜਿੰਨਾ ਧੱਕਾ ਮੁੱਕੀ ਕੀਤਾ, ਉਹ ਮੁੰਡਾ ਮਾਰਿਆ ਤੇ ਕਿੰਨਿਆਂ ਦੀਆਂ ਅੱਖਾਂ ਅੰਨ੍ਹੀਆਂ ਕੀਤੀਆਂ ਨੇ, ਕਿਵੇਂ ਉਹ ਇੱਕ ਮੁੰਡੇ ਨੂੰ ਉਹ ਸਾਰਾ ਕੁਝ ਕੀਤਾ। ਪਰ ਉਸ ਤਰ੍ਹਾਂ ਇਹ ਸੀ ਇਹਨਾਂ ਨੂੰ ਵੀ ਉਹਦੇ ਆਧਾਰ ਤੇ ਅਸੀਂ ਫਿਰ ਮੁਲਕ ਚੋਂ ਵੋਟਾਂ ਮੰਗਾਂਗੇ ਪੰਜਾਬ ਨੂੰ ਆਈਸੋਲੇਟ ਕਰਕੇ। ਹੁਣ ਚੋਣ ਪ੍ਰਚਾਰ ਦੌਰਾਨ ਵੀ ਪੰਜਾਬ ਆ ਜਿਹੜਾ, ਉੱਥੇ ਵੋਟਾਂ ਦਾ ਮਾਹੌਲ ਨਹੀਂ ਰਿਹਾ, ਕਿਤੇ ਇਹ ਦੋਹੇ ਸੀ ਧੀਰ ਲਾ ਕੇ ਇਸ ਪਾਸੇ ਨਾ ਤੁਰ ਪੈਣ। ਮੈਂ ਇਹ ਖਦਸ਼ਾ ਜ਼ਾਹਰ ਕੀਤਾ ਭੰਗੂ ਸਾਹਿਬ ਜੀ।
ਜੀ ਬਿਲਕੁਲ। ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਵੀ ਵਿਰੋਧ ਹੋ ਰਿਹਾ। ਤੁਸੀਂ ਦੇਖੋ ਕਿ ਗੁਰਮੀਤ ਸਿੰਘ ਖੁੱਡੀਆਂ ਨੇ, ਉਸ ਬਠਿੰਡੇ ਤੋਂ ਉਹ ਉਮੀਦਵਾਰ ਨੇ, ਉਹਨਾਂ ਦਾ ਖੇਤੀਬਾੜੀ ਮੰਤਰੀ ਵੀ ਨੇ, ਉਹ ਵੱਡੇ ਲੈਵਲ ਤੇ ਵਿਰੋਧ ਹੋ ਰਿਹਾ ਉਹਨਾਂ ਦਾ। ਜਿੱਥੇ ਉਹ ਜਾਂਦੇ ਨੇ ਹਰ ਰੋਜ਼ ਉਹਨਾਂ ਨੂੰ ਕਿਸਾਨ ਘੇਰ ਲੈਂਦੇ ਨੇ। ਆਮ ਆਦਮੀ ਪਾਰਟੀ ਪ੍ਰਤੀ ਲੋਕਾਂ ਦਾ ਜਿਹੜਾ ਗੁੱਸਾ, ਹਾਲਾਂਕਿ ਠੀਕ ਹੈ ਕਿਸਾਨ ਜਥੇਬੰਦੀਆਂ ਤੇ ਜਿਹੜੀਆਂ ਹੋਰ ਜਨਤਕ ਜਥੇਬੰਦੀਆਂ ਹੈਗੀਆਂ ਨੇ, ਉਹਨਾਂ ਨੇ ਗੱਲ ਰੱਖੀ ਹੈ ਕਿ ਬੀਜੇਪੀ ਨੂੰ ਸਵਾਲ ਪੁੱਛਾਂਗੇ, ਬੀਜੇਪੀ ਦਾ ਵਿਰੋਧ ਕਰਾਂਗੇ। ਆਫੀਸ਼ੀਅਲ ਤੌਰ ਦੇ ਉੱਪਰ ਆਮ ਆਦਮੀ ਪਾਰਟੀ ਦੇ ਖਿਲਾਫ ਤਾਂ ਇੱਦਾਂ ਦਾ ਕੁਛ ਕੋਈ ਰਿਕਾਰਡ ਤੇ ਚੀਜ਼ ਨਹੀਂ ਹੈਗੀ ਕਿ ਜਥੇਬੰਦੀਆਂ ਨੇ ਜਾਂ ਕਿਸੇ ਹੋਰ ਜਨਤਕ ਧਿਰ ਨੇ ਨਾਅਰਾ ਦਿੱਤਾ ਹੋਵੇ ਕਿ ਆਮ ਆਦਮੀ ਪਾਰਟੀ ਨੂੰ ਸਵਾਲ ਕਰੋ, ਪਰ ਉਹਨਾਂ ਨੂੰ ਵੀ ਹੋ ਰਹੇ ਨੇ, ਉਹਨਾਂ ਪ੍ਰਤੀ ਕੀ ਇਹ ਰੋਹ ਹੈ?
ਪਹਿਲੀ ਗੱਲ ਤੇ ਹੈ ਜੀ, ਸਵਾਲ ਹਰ ਇੱਕ ਨੂੰ ਇਹ ਕਰਨਾ ਚਾਹੀਦਾ, ਕੱਲਾ ਬੀਜੇਪੀ ਨੂੰ ਕਿਉਂ, ਅਕਾਲੀਆਂ ਨੂੰ ਵੀ ਕਰਨਾ ਚਾਹੀਦਾ ਵੀ ਤੁਸੀਂ ਪੰਜਾਬ ਨਾਲ ਕੀ ਕੀਤਾ, ਖੇਤੀ ਬਿੱਲਾਂ ਬਾਰੇ ਤੁਸੀਂ ਕੀ ਕੀਤਾ, ਤੁਸੀਂ ਪਿੱਛੇ ਹਟ ਕੇ, ਪਰ ਤੁਸੀਂ ਇਹ ਤਾਂ ਪੋਜੀਸ਼ਨ ਲਈ ਨਹੀਂ ਵੀ ਖੇਤੀ ਕਾਨੂੰਨ ਬਣਾਉਣ ਦਾ ਹੱਕ ਹੀ ਨਹੀਂ ਕੇਂਦਰ ਨੂੰ, ਇਹ ਰਾਜਾਂ ਦਾ ਅਧਿਕਾਰ ਆ। ਹੋਰ ਕਿੰਨੇ ਸਵਾਲ ਨੇ ਜਿਹੜੇ ਇਹਨਾਂ ਤੇ ਵੀ ਹੋ ਸਕਦੇ ਨੇ। ਸੋ ਸਵਾਲ ਤਾਂ ਸਾਰਿਆਂ ਨੂੰ ਕੀਤੇ ਜਾਣੇ ਚਾਹੀਦੇ ਨੇ। ਸੱਤਾ ਵਾਲਿਆ ਜਿਹੜਾ ਹੈਗਾ ਉਹਨੂੰ ਸਵਾਲ ਜ਼ਿਆਦਾ ਕੀਤੇ ਜਾਂਦੇ ਹੁੰਦੇ ਆ। ਅਕਾਲੀ ਦਲ ਕੋਲੇ ਕੀ ਪ੍ਰੋਗਰਾਮ ਆ ਜੀ, ਇਹ ਦੱਸਣ ਨਾ ਵੀ ਲੋਕ ਸਭਾ ਦਾ ਕੀ ਏਜੰਡਾ। ਇਹ ਤਾਂ ਕਹਿੰਦੇ ਸੀ ਅਸੀਂ ਸੱਤਾ ਲਈ ਹੁਣ ਨਹੀਂ ਲੜਨਾ ਜੀ, ਸਾਡੇ ਅਸੂਲ ਤੇ ਸਿਧਾਂਤ ਪਿਆਰੇ ਨੇ। ਤੇ ਅੱਜ ਮਹਿੰਦਰ ਸਿੰਘ ਕੇਪੀ ਨੂੰ ਸ਼ਾਮਲ ਕਰ ਲਿਆ, ਕਿਹੜੇ ਅਸੂਲਾਂ ਦੇ ਆਧਾਰ ਤੇ ਮੈਨੂੰ ਦੱਸੋ ਜੀ ਉਹਨੂੰ ਸ਼ਾਮਲ ਕੀਤਾ? ਤੇ ਕੇਪੀ ਉੱਥੇ ਬੋਲ ਰਿਹਾ ਕਾਂਗਰਸ ਨੇ ਵੀ ਪੰਜਾਬ ਲਈ ਬਹੁਤ ਕੁਝ ਕੀਤਾ, ਅਕਾਲੀਆਂ ਨੇ ਵੀ ਬਹੁਤ ਕੁਝ ਕੀਤਾ, ਤੇ ਵਡਾਲਾ ਸਾਹਿਬ ਉੱਥੇ ਬੋਲ ਰਹੇ ਨੇ ਪਰਿਵਾਰ ਦੀ ਵੱਡੀ ਕੁਰਬਾਨੀ ਆ। ਇਹਨਾਂ ਦੇ ਪਿਤਾ ਦੀ, ਮਤਲਬ ਉਹ ਕੇਪੀ ਸਾਹਿਬ, ਉਹ ਤਾਂ ਖਾੜਕੂ ਨੇ ਮਾਰੇ ਸੀ ਉਸ ਵੇਲੇ ਦੇ ਦੌਰਾਨ। ਜਾਣੀ ਇੱਕ ਹਿਸਾਬ ਨਾਲ ਇਹ ਕਾਂਗਰਸ ਤੇ ਅਕਾਲੀਆਂ ਦੇ ਵਿੱਚ ਫਰਕ ਮਿਟ ਰਿਹਾ। ਮੇਰੀ ਇੱਕ ਹੋਰ ਪਰਸੈਪਸ਼ਨ ਆ, ਧਾਰਨਾ ਵੀ ਅਕਾਲੀਆਂ ਨੂੰ ਜਿਹੜਾ ਐਂਟੀ ਕਾਂਗਰਸਵਾਦ ਆ ਉਹ ਚੋਂ ਹੁਣ ਨਿਕਲ ਜਾਣਾ ਚਾਹੀਦਾ। ਇਹਨਾਂ ਨੂੰ ਇਹ ਐਲਾਨ ਕਰਨਾ ਚਾਹੀਦਾ ਵੀ ਜਿਹੜੀ ਵੀ ਪਾਰਟੀ ਪੰਜਾਬ ਤੇ ਪੰਥ ਦੇ ਲਈ ਗੱਲ ਕਰੂ, ਮੰਗਾਂ ਲੈ ਕੇ ਆਊ, ਮੁੱਦੇ ਹੱਲ ਕਰਨ ਦੀ ਗੱਲ ਕਰੂ, ਅਸੀਂ ਉਹਦੇ ਬਾਰੇ ਸੋਚਾਂਗੇ। ਸਾਡੇ ਲਈ ਹੁਣ ਕਾਂਗਰਸ ਤੇ ਭਾਜਪਾ ਇੱਕੋ ਗੱਲ ਨਹੀਂ। ਇਹ ਮੈਂ ਚਾਹੁੰਦਾ ਵੀ ਇਹਨਾਂ ਨੂੰ ਚਾਹੀਦੀ ਹੈ। ਚਲੋ ਮੇਰੇ ਇਹਦੇ ਨਾਲ ਸਹਿਮਤੀ ਹੋ ਸਕਦੀ ਹੈ। ਜੇ ਹੁਣ ਮਹਿੰਦਰ ਸਿੰਘ ਕੇਪੀ ਵਰਗੇ ਆ ਗਏ ਤੇ ਉਹ ਅਕਾਲੀਆਂ ਦੇ ਉਮੀਦਵਾਰ ਵੀ ਬਣ ਗਏ, ਤੇ ਫਿਰ ਇਹਨਾਂ ਦਾ ਜਿਹੜਾ ਕਾਂਗਰਸਵਾਦ ਆ, ਅੰਨਾ ਕਾਂਗਰਸਵਾਦ ਵਿਰੋਧੀਵਾਦ ਆ, ਉਹਨੂੰ ਤਾਂ ਢਾਹ ਲੱਗੂ ਹੀ ਲੱਗੂ ਨਾ ਜੀ।
ਜੀ
ਸੋ ਇਸ ਕਰਕੇ ਸਵਾਲ ਸਾਰਿਆਂ ਨੂੰ ਕਰਨੇ ਚਾਹੀਦੇ ਨੇ। ਇੱਥੇ ਕਾਂਗਰਸ ਦੀ ਹਕੂਮਤ ਵੀ ਰਹੀ ਆ, ਇੱਥੇ ਭਾਜਪਾ ਦੀ ਵੀ ਹਕੂਮਤ ਰਹੀ ਆ, ਆਮ ਆਦਮੀ ਪਾਰਟੀ ਨੇ ਕੀ ਕੀਤਾ ਜੀ ਦੱਸੋ?
ਜੀ
ਮੁਰਗੀ ਦੇ ਵੀ ਪੈਸੇ ਦੇਵਾਂਗੇ, ਬੱਕਰੀ ਦੇ ਵੀ ਪੈਸੇ ਦੇਵਾਂਗੇ, ਜਿਹੜੇ ਕਹਿੰਦੇ 20,000 ਰੁਪਇਆ ਏਕੜ ਹੋਣਾ ਚਾਹੀਦਾ, ਕਿੱਧਰ ਗਿਆ ਮੁਆਵਜ਼ਾ? ਦੇਤਾ ਜੀ 6800 ਰੁਪਏ ਜਿਹੜਾ ਕੇਂਦਰ ਵੱਲੋਂ ਆਇਆ, ਤੁਸੀਂ ਕੀ ਦੇਤਾ ਜੀ? ਆਪਣੇ ਵੱਲੋਂ ਕੀ ਦੇਤਾ? ਜੇ ਕਹਿੰਦੇ ਸੀ ਮਤਲਬ ਝੂਠੇ ਇੰਨਾ ਬੋਲਦੇ, ਗਿਰਦਾਵਰੀ ਪਿੱਛੋਂ ਹੋਊ ਜੀ, ਪਹਿਲਾਂ ਪੈਸੇ ਆ ਜਾਣਗੇ। ਬਾਈ ਗਿਰਦਾਵਰੀ ਤੋਂ ਬਿਨਾਂ ਪੈਸੇ ਆਏ ਨਹੀਂ ਸਕਦੇ, ਪਹਿਲੀ ਗੱਲ ਤੁਹਾਡੇ ਘਰ ਦਾ ਰਾਜਾ। ਸੋ ਇਸ ਕਰਕੇ ਇਹਨਾਂ ਦਾ ਜਿਹੜਾ ਝੂਠ ਆ, ਝੂਠੇ ਦਾਅਵੇ ਨੇ, ਇਹਨਾਂ ਨੂੰ ਵੀ ਪੁੱਛਣਾ ਚਾਹੀਦਾ ਘੇਰ ਘੇਰ ਕੇ, ਸਾਰਿਆਂ ਨੂੰ ਪੁੱਛਣਾ ਚਾਹੀਦਾ, ਪਰ ਪੁਰਅਮਨ ਤੇ ਸ਼ਾਂਤੀਪੂਰਵਕ ਤਰੀਕੇ ਨਾਲ। ਜਿਵੇਂ ਉਹ ਕਹਿੰਦੇ ਹੁੰਦੇ ਆ ਨਾ, ਇੱਕ ਗੀਤ ਆ ਜਾ ਤੂਤਾਂ ਵਾਲੇ ਖੂਹ ਤੇ ਗੱਲਾਂ ਕਰੀਏ ਮੂੰਹ ਤੇ, ਇਹਨਾਂ ਨੂੰ ਬਿਠਾ ਕੇ ਸ਼ਰਮਸ਼ਾਰ ਕਰਨਾ ਚਾਹੀਦਾ, ਲਾਜਵਾਬ ਕਰਨਾ ਚਾਹੀਦਾ, ਹੁੜਦੁੰਗ ਨਹੀਂ ਮਚਾਉਣਾ ਚਾਹੀਦਾ। ਇਹ ਮੈਂ ਫੇਰ ਕਹਿਣਾ, ਕਿਸਾਨ ਅੰਦੋਲਨ ਦੀ ਵੱਡੇ ਦੀ ਸਫਲਤਾ ਇਸ ਗੱਲ 'ਚ ਸੀ, ਪੁਰਅਮਨ ਤੇ ਸ਼ਾਂਤੀਪੂਰਵਕ ਰਿਹਾ ਸੀ। ਤੇ ਹੁਣ ਇਹ ਜਿਹੜਾ ਮਤਲਬ ਘੇਰ ਘੇਰ ਪੁੱਛਣ ਵਾਲਾ, ਇਹ ਵੀ ਪੁਰਅਮਨ ਤੇ ਸ਼ਾਂਤੀਪੂਰਵਕ ਰਹਿਣਾ ਚਾਹੀਦਾ। ਨਹੀਂ ਲੱਗਦਾ ਤਾਂ ਬਹੁਤ, ਈਵਨ ਹਰਿਆਣੇ 'ਚ ਪੰਜਾਬ ਨਾਲੋਂ ਵੱਧ ਅਗਰੈਸਿਵ ਨੇ ਕਿਸਾਨ।
ਜੀ
ਪੰਜਾਬ ਨਾਲੋਂ ਕਿਸਾਨ ਆ ਜਿਹੜੇ ਭਾਜਪਾ ਨੂੰ ਜੋ ਘੇਰ ਰਹੇ ਨੇ ਹਰਿਆਣੇ 'ਚ, ਵੱਧ ਸ਼ੀਸ਼ੇ ਭੰਨ ਰਹੇ ਨੇ, ਇਹਨਾਂ ਦੇ ਪੋਸਟਰ ਪਾੜ ਰਹੇ ਨੇ ਗੱਡੀਆਂ ਤੋਂ, ਹੋਰ ਸਾਰਾ ਕੁਝ ਕਰ ਰਹੇ ਨੇ, ਪਰ ਕਿਉਂਕਿ ਉਹ ਹਰਿਆਣੇ ਵਾਲੇ ਨੇ, ਇਸ ਕਰਕੇ ਉਹਨਾਂ ਪ੍ਰਤੀ ਤਾਂ ਸੌਫਟ ਹੋ ਸਕਦੇ ਆ। ਪੰਜਾਬ ਵਾਲਿਆਂ ਪ੍ਰਤੀ ਇਹਨਾਂ ਦੀ ਬੜੀ ਮਤਲਬ ਤੁਸੀਂ ਇਹ ਦੇਖੋ ਜੀ, ਇੱਕ ਲੰਮੇ ਦਾਅ ਤੋਂ ਇਹਨਾਂ ਦੀ ਨੀਤੀ ਆ। ਜਿਵੇਂ ਜੰਮੂ ਕਸ਼ਮੀਰ ਇੱਕ ਰਾਜ ਵਜੋਂ ਮਟਾਤਾ ਨਾ ਭਾਰਤ ਦੇ ਨਕਸ਼ੇ ਤੋਂ, ਇਹਨਾਂ ਦੀ ਅੰਤਮ ਨਿਸ਼ਾਨਾ ਇਹ ਹੈ ਵੀ ਪੰਜਾਬ ਨੂੰ ਵੀ ਇੱਕ ਪੰਜਾਬ ਵਜੋਂ ਭਾਰਤ ਦੇ ਨਕਸ਼ੇ ਤੋਂ ਹਟਾ ਦੇਣਾ। ਇਹਦਾ ਮਤਲਬ ਇਹ ਨਹੀਂ ਪੰਜਾਬ ਨੂੰ ਵੱਖ ਕਰ ਦੇਣਾ, ਅੱਡ ਰਾਜ ਬਣਾ ਦੇਣਾ। ਜਿਹੜੀ ਇਹਦੀ ਵਿਲੱਖਣ ਹੋਂਦ ਤੇ ਹਸਤੀ ਆ, ਉਹਦੀ ਜਿਹੜੀ ਪੋਲੀਟੀਕਲ ਕੀਮਤ ਆ, ਉਹਦੀ ਜਿਹੜੀ ਭੂਗੋਲਿਕ ਕੀਮਤ ਆ, ਉਹਨੂੰ ਹਰਜਾ ਪਹੁੰਚਾਉਣ ਦੀਆਂ ਸੋਚਾਂ ਇਹ ਸੋਚ ਰਹੇ ਨੇ ਜੀ।
ਜੀ। ਵੈਸੇ ਮਾਲੀ ਸਾਹਿਬ, ਇਸ 24 ਦੀ ਲੋਕ ਸਭਾ ਚੋਣ ਦੇ ਵਿੱਚ ਜੇਕਰ ਮੈਂ ਪੰਜਾਬ ਦੀ ਗੱਲ ਕਰਾਂ ਤਾਂ ਇੱਕ ਖਲਾਅ ਦੀ ਸਥਿਤੀ ਤਾਂ ਬਣੀ ਹੋਈ ਹੈ, ਪਾਰਟੀਆਂ ਕੋਲੇ ਉਮੀਦਵਾਰ ਨਹੀਂ, ਸਾਰੀ ਪਾਰਟੀਆਂ ਇੱਕ ਦੂਜੇ ਦੇ ਵਿੱਚੋਂ ਬੰਦੇ ਲੈ ਕੇ ਖੜੇ ਕਰ ਰਹੀਆਂ ਨੇ, ਉਹ ਯਾਨੀ ਕਿ ਖਲਾਅ ਜਿਹਾ ਪਿਆ ਹੋਇਆ ਸਿਆਸੀ ਤੌਰ ਦੇ ਉੱਪਰ ਇੱਕ।
ਸਿਆਸੀ ਤੌਰ ਤੇ ਖਲਾਅ ਇਸ ਕਰਕੇ ਪਿਆ ਹੋਇਆ ਜੀ, ਕਿਸੇ ਪਾਰਟੀ ਕੋਲੇ ਲੋਕ ਸਭਾ ਦੀ ਚੋਣ ਲਈ ਕੋਈ ਏਜੰਡਾ ਨਹੀਂ। ਤੁਸੀਂ ਇੱਕ ਮੁਲਕ ਦੀ ਹਕੂਮਤ ਬਦਲਣੀ ਹੈ, ਦੱਸੋ ਮੁਲਕ ਦੀ ਹਕੂਮਤ ਦੀਆਂ ਕਿਹੜੀਆਂ ਨੀਤੀਆਂ, ਕਿਹੜੀ ਨੀਤੀਗਤ ਪਹੁੰਚ ਨਾਲ ਤੁਹਾਡਾ ਵਿਰੋਧ ਆ? ਜੇ ਤੁਸੀਂ ਜਾਓਗੇ ਸਰਕਾਰ 'ਚ ਸ਼ਾਮਲ ਹੋਵੋਗੇ ਤਾਂ ਕਿਹੜੀਆਂ ਨੀਤੀਆਂ ਬਦਲੋਗੇ? ਮੋਦੀ ਖਿਲਾਫ ਤੁਹਾਡੇ ਮੁੱਦੇ ਕੀ ਨੇ ਇਹ ਦੱਸੋ। ਬੰਦੇ ਬਦਲਣ ਨਾਲ ਤਾਂ ਮਸਲਾ ਨਹੀਂ ਹੱਲ ਹੋਣਾ।
ਇਹਨਾਂ ਨੇ ਅਸਲ ਦੇ ਵਿੱਚ ਬਾਈ ਜੀ ਐਮਪੀ ਦੀ ਚੋਣ ਮਤਲਬ ਸੰਕਲਪ ਹੀ ਬਦਲਤੇ। ਮਤਲਬ ਐਮਐਲਏ ਕਾਹਦੀ ਖਾਤਰ ਚੁਣਨਾ? ਐਮਐਲਏ ਪੰਜਾਬ ਸਰਕਾਰ ਦੀਆਂ ਨੀਤੀਆਂ ਫੈਸਲੇ ਬਦਲਣ ਖਾਤਰ ਚੁਣਨਾ। ਹੁਣ ਇਹਨਾਂ ਨੇ ਇਹ ਬਣਾਤਾ, ਸਾਡੇ ਭੋਗ ਤੇ ਨਹੀਂ ਆਇਆ ਜੀ, ਸਾਡੇ ਉਹ ਤੇ ਨਹੀਂ ਆਇਆ ਜੀ, ਸਾਡੇ ਉਹ ਤੇ ਨਹੀਂ ਆਇਆ ਜੀ। ਜੋ ਵਿਧਾਨ ਸਭਾ ਚ ਐਮਐਲਏ ਦਾ ਰੋਲ ਆ ਉਹ ਮਿਸ ਕਰਤਾ। ਜੋ ਅਫਸਰ ਕਹਿੰਦੇ ਨੇ ਕਾਨੂੰਨ ਬਣਾਈ ਜਾਂਦੇ ਨੇ, ਉਹ ਮਿੰਟ ਚ ਪਾਸ ਕਰ ਦਿੰਦੇ ਨੇ। ਵਿਧਾਨ ਸਭਾ ਕੀ ਬਣ ਗਈ ਤੁਹਾਡੇ ਸਾਹਮਣੇ ਆ। ਇਸੇ ਤਰ੍ਹਾਂ ਐਮਪੀ ਦਾ, ਮੈਂ ਉਹ ਪਟਿਆਲੇ ਵਾਲਿਆਂ ਦਾ ਜਿਹੜਾ ਡਾਕਟਰ ਗਾਂਧੀ ਨਾਲ ਰੌਲਾ ਪਿਆ, ਮੈਂ ਨਾ ਉਹਨਾਂ ਦਾ ਸਾਰਾ ਭਾਸ਼ਣ ਸੁਣਿਆ ਉਹ ਸਾਰੇ ਭਾਸ਼ਣ ਚ ਇੱਕੋ ਗੱਲ ਕਹਿ ਰਹੇ ਨੇ ਵੀ ਸਾਨੂੰ ਬਚਾਉਣ ਵਾਲਾ ਐਮਪੀ ਚਾਹੀਦਾ, ਜਿਹੜਾ ਥਾਣੇ 'ਚ ਜਾਵੇ, ਜਿਹੜਾ ਇੱਥੇ ਜਾਵੇ, ਜਿਹੜਾ ਇੱਥੇ ਜਾਵੇ, ਜਿਹੜਾ ਇੱਥੇ ਜਾਵੇ।
ਜੀ।
ਦੂਜਾ ਉਹ 25 ਕਰੋੜ ਆ ਜਿਹੜੀ 5 ਸਾਲਾਂ 'ਚ ਮਿਲਣੀ ਆ, ਉਹ ਗ੍ਰਾਂਟ ਆ ਜਿਹੜੀ ਉਹ ਸਾਡੇ ਅਨੁਸਾਰ ਖਰਚੇ। ਉਹ ਭਲਿਓ ਮਾਨਸੋ, ਜਿਹੜਾ ਐਮਪੀ ਆ ਉਹਨੇ ਮੁਲਕ ਦੀ ਹਕੂਮਤ ਦੇ ਨਾਲ ਲੜਨਾ ਜਾਂ ਮੁਲਕ ਦੀ ਹਕੂਮਤ ਚਲਾਉਣੀ ਆ, ਮੁਲਕ ਦੇ ਉਹ ਕਰਨੇ ਨੇ। ਐਮਪੀ ਦਾ ਰੋਲ ਆ, ਐਮਐਲਏ ਦਾ ਜਿਹੜਾ ਰੋਲ ਆ, ਇਹਨਾਂ ਨੇ ਬਦਲੇ ਦਿੱਤਾ। ਮਤਲਬ ਬੋਲਦੇ ਨੇ, ਦੇਖੋ ਜੀ ਇਹ ਤਾਂ ਕਹਿੰਦਾ ਵੀ ਮੈਂ ਭੋਗਾਂ ਤੇ ਨਹੀਂ ਆਉਣਾ, ਇਹ ਤਾਂ ਇਹ ਕਹਿੰਦਾ ਜੀ ਮੈਂ ਟੈਲੀਫੋਨ ਨਹੀਂ ਕਰਨਾ। ਉਹ ਲੜਾਈ ਪਾਰਟੀ ਨੇ ਲੜਨੀ ਹੁੰਦੀ ਆ। ਮੈਂ ਕਹਿੰਦਾ ਗਾਂਧੀ ਸਾਹਿਬ ਨੂੰ ਚਾਹੀਦਾ ਵੀ ਦੇਖੋ ਜੀ, ਮੈਂ ਕੋਈ ਐਮਐਲਏ ਨਹੀਂ ਚੁਣਨਾ, ਜੋ ਜ਼ਿਲ੍ਹੇ ਦੀ ਕਾਂਗਰਸ ਪਾਰਟੀ ਆ ਐਮਐਲਏ ਉਹ ਚੁਣੇ। ਮੈਂ ਜੋ ਇੱਥੇ ਦੀ ਪਾਰਟੀ ਦੀ ਆ, ਮੈਂ ਇੱਕ ਕਮੇਟੀ ਬਣਾ ਲੂੰ, ਜਿਵੇਂ ਉਹ ਕਹੂਗੀ ਉਸ ਤਰ੍ਹਾਂ ਮੈਂ ਗ੍ਰਾਂਟਾਂ ਨੂੰ, ਐਮਐਲਏ ਨੇ ਗ੍ਰਾਂਟਾਂ ਦੇਣੀਆਂ ਹੁੰਦੀਆਂ, ਬਾਕੀ ਉਹਨੇ ਲੋਕ ਸਭਾ 'ਚ ਮੁੱਦੇ ਉਠਾਉਣੇ ਹੁੰਦੇ ਨੇ। ਇਸ ਕਰਕੇ ਜਦੋਂ ਸਾਰੀ ਸੰਕਲਪ ਬਦਲਤਾ ਐਮਪੀ ਦੀ ਚੋਣ ਦਾ, ਵਿਧਾਇਕ ਦੀ ਚੋਣ ਦਾ, ਤੇ ਉਹ ਸਾਰੀਆਂ ਗੱਲਾਂ ਜੋ ਮੈਂ ਸੁਣਦਾ ਆਇਆ ਆ ਗਿਆ ਵੀ ਬਸ ਜੀ ਉਹਨੇ ਸਾਨੂੰ ਪ੍ਰੋਟੈਕਟ ਕਰਨਾ ਹੁੰਦਾ, ਉਹਨੇ ਬਚਾਉਣਾ ਹੁੰਦਾ, ਉਹਨੇ ਸਾਡੇ ਮਸਲੇ ਹੱਲ ਕਰਾਉਣੇ ਹੁੰਦੇ ਨੇ। ਮਸਲੇ ਹੱਲ ਕਰਨੇ ਨੇ ਤੰਤਰ ਨੇ, ਤੁਸੀਂ ਤੰਤਰ ਨੂੰ ਜਵਾਬਦੇਹ ਬਣਾਉਣਾ ਹੁੰਦਾ, ਤੰਤਰ ਰਾਹੀਂ ਕੰਮ ਕਰਨੇ ਹੁੰਦੇ ਨੇ। ਇਸ ਕਰਕੇ ਐਡੇ ਸੰਕਲਪ ਪੁੱਛ ਲਗੇ। ਤੇ ਦੂਜੀ ਗੱਲ ਤੁਸੀਂ ਆਹ ਦੇਖ ਲਓ ਜੀ, ਹੁਣ ਤੁਸੀਂ ਜਲੰਧਰ ਦੇਖ ਲਓ, ਹਾਲਾਂਕਿ ਮਹਿੰਦਰ ਸਿੰਘ ਕੇਪੀ ਆ ਜਿਹੜਾ ਰਿਸ਼ਤੇਦਾਰ ਆ ਚੰਨੀ ਦਾ, ਮਤਲਬ ਕੁੜਮਾਂ ਦੇ ਥਾਂ ਲੱਗਦਾ। ਹੁਣ ਜਿਹੜਾ ਚੌਧਰੀ ਪਰਿਵਾਰ ਆ ਉਹ ਕਹਿੰਦਾ ਮੁੰਡਾ ਐਮਐਲਏ, ਉਹ ਕਹਿੰਦਾ ਮੇਰੀ ਮਾਂ ਨੂੰ ਐਮਪੀ ਬਣਾਓ। ਬਈ ਜੀ ਇਹਨੇ ਨਿੱਜ ਪ੍ਰਸਤਾਂ ਨੇ, ਪਰਿਵਾਰ ਪ੍ਰਸਤਾਂ ਨੇ, ਇਹਨੇ ਵਪਾਰ ਬਣਾ ਲਿਆ ਇਹ ਸਿਆਸਤ। ਮੇਰਾ ਮੁੰਡਾ ਐਮਐਲਏ ਹੋਵੇ, ਮੈਂ ਹੋਵਾਂ ਐਮਪੀ। ਕੀ ਗੱਲ ਜੀ, ਬਾਕੀ ਕਿੱਧਰ ਗਈਆਂ ਸਾਰੀਆਂ ਗੱਲਾਂ? ਆ ਹੁਣ ਕੇਪੀ ਨੂੰ ਲਿਆਂਦਾ ਕੇਜਰੀਵਾਲ ਨੇ। ਆਮ ਆਦਮੀ ਪਾਰਟੀ ਨੇ ਕੀ ਕੀਤਾ, ਜਿਹੜੇ ਮੰਤਰੀਆਂ ਦੇ ਪਰ ਕਤਰੇ ਸੀ ਵੀ ਇਹ ਮੰਤਰੀ ਦੇ ਯੋਗ ਨਹੀਂ, ਉਹ ਵੀ ਸਾਰੇ ਝੋਕ ਤੇ ਚੋਣ ਚ। ਤੁਸੀਂ ਇਹ ਦੇਖੋ, ਕੁਲਦੀਪ ਧਾਲੀਵਾਲ ਸਾਰੇ ਮਹਿਕਮੇ ਖੋਲੇ, ਜਿਹੜਾ ਸੰਗਰੂਰ ਵਾਲਾ ਮੁੰਡਾ ਉਹ ਤਾਂ ਮਹਿਕਮੇ ਖੋਲੇ, ਉਹਨੂੰ ਵਿਹਲਾ ਕਰਤਾ। ਹੁਣ ਉਹਨਾਂ ਨੂੰ ਐਮਪੀ ਦੀ ਚੋਣ ਚ ਧੱਕਤਾ, 4 ਐਮਐਲਏ ਧੱਕਤੇ, 3 ਦਲ ਬਦਲੂ ਧੱਕਤੇ। ਜਿਹਦਾ ਮਤਲਬ ਤੁਸੀਂ ਧੰਦਾ ਹੀ ਬਣਾ ਲਿਆ ਨਾ। ਹੁਣ ਇਹ ਕਹਿੰਦਾ ਮੈਨੂੰ 13 ਹੋਰ ਦਿਓ ਤਾਂ ਗਾਹ ਪਾ ਦੂੰ ਮੈਂ।
ਕੱਲ ਨੂੰ ਕਹੇਗਾ ਮੇਰੇ 13 ਨੂੰ ਕਿਹੜਾ ਪੁੱਛਦਾ, ਜਿਹੜੀ ਸਰਕਾਰ ਆ ਉਹਦੇ ਕੋਲੇ 250 ਆ, ਸਾਡੀ ਪਾਰਟੀ ਨੂੰ 250 ਤੋਂ ਵੱਧ ਦਿਓ ਤਾਂ ਆਪਣੇ ਮਸਲਾ ਹੱਲ ਹੋਣਗੇ। ਤੁਹਾਡੇ ਕੋਲੇ ਪੰਜਾਬ ਦੀ ਸਿਆਸਤ ਬੌਧਿਕ ਤੌਰ ਤੇ ਕੰਗਾਲ ਆ, ਸਿਆਸੀ ਤਾਣਾ ਬਾਣਾ ਹੈ ਨਹੀਂ। ਇਹਨਾਂ ਖਾਤਰ ਉਮੀਦਵਾਰ ਵੱਡਾ, ਪਾਰਟੀ ਨਹੀਂ ਵੱਡੀ, ਇਹਨਾਂ ਖਾਤਰ ਏਜੰਡਾ ਨਹੀਂ ਵੱਡਾ। ਸੋ ਇਸ ਕਰਕੇ ਪੰਜਾਬ 'ਚ ਤਾਂ ਇੰਨੀ ਕੁਚਲ ਚੌਂਦ ਪਈ ਹੋਈ ਆ ਕਿ ਬੌਧਿਕ ਤੌਰ ਤੇ ਪੰਜਾਬ ਕੰਗਾਲ ਆ। ਤੇ ਕੇਂਦਰ ਸਰਕਾਰ ਦੀ ਇਹ ਪਾਲਿਸੀ ਆ, ਕੇਜਰੀਵਾਲ ਦੀ ਵੀ ਇਹ ਪਾਲਿਸੀ ਆ ਵੀ ਪੰਜਾਬ ਨੂੰ ਸਿਆਸੀ ਲੀਡਰਸ਼ਿਪ ਰਹਿਤ ਕਰ ਦਿਓ। ਮਾਰੇ ਨੇ ਨਾ ਕੱਲੇ ਕੱਲੇ ਸਾਰੇ ਸਿਆਸੀ ਲੀਡਰ, ਤੇ ਭਾਜਪਾ ਨੇ ਸਾਰੇ ਬਾਹਰਲੇ ਬਾਹਰੋਂ ਲੈ ਜਾਂਦੇ ਜੀ। ਦੇਖੋ ਭਾਜਪਾ ਕਿੱਥੇ, ਉਹਦਾ ਕਾਂਗਰਸੀਕਰਨ ਹੋ ਗਿਆ। ਸੋ ਐਡਾ ਵੱਡਾ ਰੋਲ ਘਚੋਲਾ ਇੱਥੇ ਮਚਿਆ ਹੋਇਆ, ਪੰਜਾਬ ਦਾ ਬਹੁਤ ਵੱਡਾ ਦੁਖਾਂਤ ਆ ਇਹ। ਮਤਲਬ ਤੁਸੀਂ ਨਾ ਤਾਂ ਤੁਹਾਡੇ ਕੋਲ ਇਹ ਏਜੰਡਾ ਵੀ ਪੰਜਾਬ ਦੇ ਕਿਹੜੇ ਹੱਕਾਂ ਖਾਤਰ ਅਸੀਂ ਲੋਕ ਸਭਾ ਚ ਲੜਾਂਗੇ, ਨਾ ਕਿਸੇ ਕੋਲ ਇਹ ਏਜੰਡਾ ਵੀ ਅਸੀਂ ਮੁਲਕ ਦੇ ਕਿਹੜੇ ਹਿੱਤਾਂ ਖਾਤਰ ਲੋਕ ਸਭਾ ਚ ਲੜਾਂਗੇ। ਇਸੇ ਕਰਕੇ ਆਹ ਜਿਹੜੀਆਂ ਦੁੱਕੀ ਤਿੱਕੀ ਲੜਾਈਆਂ ਨੇ ਵੀ ਉਹਨੂੰ ਫਸਾ ਦਿਓ, ਉਹਨੂੰ ਹਟਾ ਦਿਓ, ਆਹ ਜੀ ਮਤਲਬ ਬਾਜਵਾ ਸਾਹਿਬ ਨੇ ਜੀ ਉਹ ਦਲ ਬਦਲੂ ਮਹਾਦਲ ਬਦਲੂ ਆ ਜਿਹੜਾ ਜੀਤ ਮਹਿੰਦਰ ਸਿੱਧੂ ਖੜਾ ਕਰਤਾ। ਤੁਹਾਨੂੰ ਯਾਦ ਆ ਜੀ ਇਹ ਜਿਹੜਾ ਮੋਦੀ ਨੇ ਹੁਣ ਚੱਕਰ ਚਲਾਇਆ, ਇਹਦੀ ਨੀਂਹ ਆ ਜਿਹੜੀ ਸੁਖਬੀਰ ਸਿੰਘ ਬਾਦਲ ਨੇ ਰੱਖੀ ਹੋਈ ਆ।
ਜੀ
ਜਦੋਂ 56 57 ਇਹਦੇ ਬੰਦੇ ਸੀ, ਆਏ ਸੀ ਵੀ ਭਾਜਪਾ ਦੇ ਆਸਰੇ ਚੱਲਦਾ, ਜੀਤ ਮਹਿੰਦਰ ਦੀ ਤੇ ਜੋਗਿੰਦਰਪਾਲ ਦੀ ਮੋਗੇ ਤੋਂ ਅਸਤੀਫੇ ਦਵਾ ਕੇ ਆਪਦੀ ਪਾਰਟੀ 'ਚ ਸ਼ਾਮਲ ਕਰਾ ਕੇ ਚੋਣ ਲੜਾ ਕੇ ਬਹੁਸੰਮਤੀ ਕੀਤੀ ਸੀ। ਤੇ ਮੋਦੀ ਉਹੀ ਮੱਧ ਪ੍ਰਦੇਸ਼ 'ਚ ਕਰ ਰਿਹਾ, ਹੋਰਾਂ ਰਾਜਾਂ 'ਚ ਕਰ ਰਿਹਾ, ਦੇਖ ਲਓ ਤੁਸੀਂ। ਇਸ ਕਰਕੇ ਇਸ ਭੁੱਖ ਹੋਏ ਇੱਕੋ ਥਾਲੀ ਦੇ ਚੱਟੇ ਵੱਟੇ ਨੇ, ਇਸ ਹਮਾਮ 'ਚ ਸਾਰੇ ਨੰਗੇ ਨੇ। ਕਿਸੇ ਕੋਲੇ ਬਦਲਵਾਂ ਏਜੰਡਾ ਨਹੀਂ, ਕਿਸੇ ਕੋਲੇ ਬਦਲਵੀਂ ਸਿਆਸਤ ਨਹੀਂ। ਇਹ ਕਾਂਗਰਸੀ ਮਿਹਣਾ ਦਿੰਦੇ ਨੇ, ਪੰਜਾਬ ਦੇ ਲੋਕ ਬਦਲਾਅ ਚਾਹੁੰਦੇ ਸੀ, ਦੇਖ ਲਿਆ ਬਦਲਾਅ ਦਾ ਸਵਾਦ, ਦੇਖ ਲਿਆ ਸਵਾਦ, ਫੇਲ ਹੋ ਗਿਆ ਬਦਲਾਅ। ਪਰ ਪੰਜਾਬ ਦੇ ਲੋਕ ਤਾਂ ਹੁਣ ਵੀ ਬਦਲਾਅ ਚਾਹੁੰਦੇ ਨੇ, ਤੇ ਤੁਹਾਡੇ ਕੋਲੇ ਬਦਲਾਅ ਲਈ ਏਜੰਡਾ ਕੀ ਆ ਉਹ ਦੱਸੋ, ਹੈ ਹੀ ਨਹੀਂ ਕਿਸੇ ਕੋਲੇ। ਹਾਲਤ ਤਾਂ ਇਹ ਬਣੀ ਹੋਈ ਹੈ ਪੰਜਾਬ ਦੀ ਜੀ। ਜੀ ਭੰਗੂ ਸਾਹਿਬ,
ਜੀ, ਬਿਲਕੁਲ ਬਿਲਕੁਲ। ਗੱਲ ਤਾਂ ਉਹੀ ਹੈ ਕਿ ਸਿਆਸੀ ਧਿਰਾਂ ਜਿਹੜੀਆਂ ਗੱਲਾਂ ਕਰਦੀਆਂ ਨੇ, ਲੋਕਾਂ ਨਾਲ ਵਾਅਦੇ ਕਰਦੀਆਂ ਨੇ, ਪੂਰਾ ਇਹਨਾਂ ਤੋਂ ਹੋਇਆ ਨਹੀਂ ਜਾਂਦਾ। ਬਾਅਦ ਦੇ ਵਿੱਚ ਫਿਰ ਰਣਨੀਤੀ ਉਹੀ ਹੁੰਦੀ ਹੈ ਜਿਹੜੀ ਰਵਾਇਤੀ ਪਾਰਟੀਆਂ ਦੀ ਹੁੰਦੀ ਹੈ। ਆਮ ਆਦਮੀ ਪਾਰਟੀ ਨੇ ਵੀ ਆਹੀ ਕੁਛ ਕੀਤਾ। ਸੋ ਨਵੀਂ
ਆਮ ਆਦਮੀ ਪਾਰਟੀ ਕੋਲੇ ਤਾਂ ਇੱਕ ਗੱਲ ਆ ਗਈ, ਹਾਏ ਓਏ ਕੇਜਰੀਵਾਲ ਨੂੰ ਮਾਰ ਦੇਣਗੇ, ਹਾਏ ਓਏ ਕੇਜਰੀਵਾਲ ਨੂੰ ਇਹ ਕਰ ਲੈ। ਉਹਦੇ ਕੋਲੇ ਕੀ ਏਜੰਡਾ ਜੀ ਮੁਲਕ ਲਈ? ਉਹ ਤਾਂ ਸਮਾਂ ਤੇ ਮੁਲਕ ਲਈ ਜਿਹੜਾ ਏਜੰਡਾ ਉਹ ਤੋਂ ਧਿਆਨ ਭਟਕਾ ਰਹੀ ਆ ਵੀ ਇਹਦੇ, ਕਿਉਂਕਿ ਮੋਦੀ ਦੇ ਵਿਰੋਧ ਦੇ ਵਿੱਚ ਇਹਨਾਂ ਕੋਲੇ ਨਾ ਕੋਈ ਵਿਚਾਰਧਾਰਾ ਨਾ ਸਿਆਸਤ। ਕਿਸੇ ਮੋਦੀ ਦੇ ਕਿਹੜੇ ਏਜੰਡੇ ਦਾ ਵਿਰੋਧ ਕੀਤਾ ਜੀ ਇਹਨਾਂ ਨੇ? ਮੋਦੀ ਦੀ ਕਿਹੜੀ ਨੀਤੀ ਦਾ ਵਿਰੋਧ ਕੀਤਾ? ਆਹੀ ਰੌਲਾ ਨਾ ਵੀ ਦਿੱਲੀ 'ਚ ਸਾਨੂੰ ਪੂਰੇ ਇਖਤਿਆਰ ਕਿਉਂ ਨਹੀਂ ਦਿੱਤੇ ਜਾਂਦੇ। ਪੰਜਾਬ ਵਾਲਾ ਟਿੱਚ ਬਟਨਾਂ ਦੀ ਜੋੜੀ ਵਾਂਗੂ ਜੁੜਿਆ ਬੈਠਾ ਅਮਿਤ ਸ਼ਾਹ ਨਾਲ।
ਸੋ ਇਸ ਕਰਕੇ ਕੇਜਰੀਵਾਲ ਹੀ ਮੋਦੀ ਲਈ ਸਭ ਤੋਂ ਵੱਡਾ ਖਤਰਾ। ਕੀ ਖਤਰਾ ਜੀ ਕੇਜਰੀਵਾਲ ਉਹਦੇ ਲਈ, ਮੈਨੂੰ ਇਹ ਦੱਸੋ। ਮਤਲਬ ਇੱਕ ਤੁਸੀਂ ਝੂਠਾ ਵਰਤਾਂਤ ਸਿਰਜੀ ਜਾਓ, ਸਿਰਜੀ ਜਾਓ, ਸਿਰਜੀ ਜਾਓ। ਇਸੇ ਤਰ੍ਹਾਂ ਆਪਣਾ ਸੁਖਬੀਰ ਬਾਦਲ ਕਰ ਰਿਹਾ। ਹੁਣ ਜੀ ਅਸੀਂ ਅਸੂਲਾਂ ਤੇ ਸਿਧਾਂਤਾਂ ਦੀ ਰਾਜਨੀਤੀ ਕਰਦੇ ਹਾਂ, ਸੱਤਾ ਦੀ ਸਾਨੂੰ ਝਾਕ ਨਹੀਂ, ਫਿਰ ਕੇਪੀ ਨੂੰ ਕਿਉਂ ਲਾਇਆ ਜੀ? ਜੇ ਤੁਹਾਡੇ ਕੋਲੇ ਉਮੀਦਵਾਰ ਨਹੀਂ ਉਸ ਤਰ੍ਹਾਂ, ਜਿਹੜਾ ਤੁਹਾਡਾ ਹੈਗਾ ਉਹਨੂੰ ਲੜਾ ਦਿਓ, ਅਸੂਲਾਂ ਤੇ ਸਿਧਾਂਤਾਂ ਦੀ ਲੜਾਈ ਲੜੋ, ਜਿੰਨਾ ਤੁਹਾਡਾ ਜਿੱਤੋ ਨਾ ਜਿੱਤੋ। ਹੁਣ ਸਾਰੀ ਗੱਲ ਜਿੱਤ ਲਈ ਆ ਉਮੀਦਵਾਰ ਖੜੇ ਕਰਨ ਲਈ। ਪਾਰਟੀਆਂ ਦੀ ਸਿਆਸਤ ਨਾਲੋਂ ਬਾਜੀ ਉਮੀਦਵਾਰ ਵੱਡੇ ਹੋ ਗਏ। ਇਸ ਕਰਕੇ ਸਾਰੀ ਗੱਲ ਇਹ ਵੀ ਕਿਹੜਾ ਉਮੀਦਵਾਰ ਆ ਸਕਦਾ, ਕਿਹੜਾ ਜਿੱਤ ਸਕਦਾ, ਸਾਰੀ ਉਹ ਤੇ ਫੋਕਸ ਹੋ ਗਿਆ। ਏਜੰਡਾ ਕਿੱਥੇ ਗਿਆ ਜੀ, ਮੈਨੂੰ ਇਹ ਦੱਸੋ ਜੀ।
ਜੀ ਬਿਲਕੁਲ ਮਾਲੀ ਸਾਹਿਬ, ਤੁਸੀਂ ਇੱਕ ਨਵੀਂ ਗੱਲ ਉਭਾਰੀ ਹੈ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੇ ਬਿਜੀ ਸ਼ਡਿਊਲ 'ਚ ਸਮਾਂ ਕੱਢਿਆ, ਦਰਸ਼ਕਾਂ ਨਾਲ ਸਾਂਝ ਪਵਾਈ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਜੀ ਤੁਹਾਡਾ ਜੀ, ਤੁਸੀਂ ਵੀ ਮੇਰੇ ਸਰੋਤਿਆਂ ਨਾਲ ਸਾਂਝ ਪਵਾਈ। ਆਸਾ ਉਹ ਆਪਦੇ ਵਿਚਾਰ ਪ੍ਰਗਟ ਕਰਨ, ਸਹਿਮਤੀ ਅਸਹਿਮਤੀ ਪ੍ਰਗਟ ਕਰਨ। ਬਹੁਤ ਬਹੁਤ ਧੰਨਵਾਦ
ਜੀ। ਬਿਲਕੁਲ, thank you Mali Sahib, thank you.